ਅਕਾਲ ਸਾਰਿਆਂ ਨੂੰ। ਹੋਰ ਦੱਸੋ, ਤੁਹਾਡਾ ਕੀ ਹਾਲ ਚਾਲ ਹੈ? ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਇੱਕ ਦੂਸਰਾ ਚੈਨਲ ਹੈ, ਜਿਹਦਾ ਨਾਮ ਹੈ ਗਗਨ ਦੇਸੀ ਟੈਕਨੀਕਲ। ਅਗਰ ਤੁਹਾਨੂੰ YouTube ਦੀ ਕੋਈ ਵੀ ਪ੍ਰੋਬਲਮ ਹੋਵੇ, Google AdSense ਦੀ ਕੋਈ ਪ੍ਰੋਬਲਮ ਹੋਵੇ, ਚੈਨਲ ਚੈਕਿੰਗ ਦੀ ਪ੍ਰੋਬਲਮ ਹੋਵੇ, ਟੂ ਸਟੈਪ ਐਰਰ ਹੋਵੇ, ਕੁਝ ਵੀ ਮਤਲਬ ਪ੍ਰੋਬਲਮ ਆ ਗਈ ਹੋਵੇ ਤੁਹਾਡੇ YouTube channel ਤੇ, ਤਾਂ ਤੁਸੀਂ ਸਾਨੂੰ ਸਾਡੇ ਗੁਰਨੂਰ ਵਾਲੇ ਚੈਨਲ ਤੇ ਜਾਂ ਫਿਰ ਗਗਨ ਦੇਸੀ ਟੈਕਨੀਕਲ ਤੇ ਮੈਸੇਜ ਕਰ ਸਕਦੇ ਹੋ। ਤੇ ਸਾਡੇ ਗਗਨ ਦੇਸੀ ਟੈਕਨੀਕਲ ਦੇ ਡਿਸਕ੍ਰਿਪਸ਼ਨ ਵਿੱਚ ਸਾਡਾ ਨੰਬਰ ਵੀ ਐਡ ਕੀਤਾ ਗਿਆ ਹੈ। ਅਗਰ ਤੁਹਾਨੂੰ ਕੋਈ ਜ਼ਰੂਰਤ ਹੋਵੇ ਤਾਂ ਤੁਸੀਂ ਉੱਥੋਂ ਸਾਡਾ ਨੰਬਰ ਲੈ ਕੇ ਸਾਨੂੰ WhatsApp message ਕਰ ਸਕਦੇ ਹੋ। ਸਿੱਧੀ ਕਾਲ ਤੁਸੀਂ ਬਿਲਕੁਲ ਨਹੀਂ ਕਰਨੀ ਹੈ, ਤੁਸੀਂ WhatsApp message ਕਰ ਸਕਦੇ ਹੋ ਸਾਨੂੰ। ਤੇ ਆਓ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਅੱਜ ਆਪਾਂ ਕੀ ਬਣਾ ਰਹੇ ਹਾਂ। ਅੱਜ ਆਪਾਂ ਇੱਕ ਹੀ ਚੀਜ਼ ਜਿਹੜੀ ਸਿਰਫ ਸਸਤੇ ਜਿਹੇ ਰੇਟ ਵਿੱਚ ਆ ਜਾਂਦੀ ਹੈ, ਉਹਦੇ ਬਹੁਤ ਵੱਡੇ ਵੱਡੇ ਫਾਇਦੇ ਬਣਾਉਣ ਜਾ ਰਹੇ ਹਾਂ। ਚਲੋ ਆਓ ਦੱਸਦੇ ਹਾਂ ਆਪਾਂ ਕੀ ਕਰਨਾ ਹੈ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਜਿਸ ਚੀਜ਼ ਲਈ ਹੈ, ਉਹ ਹੈ ਆਪਣੀ ਵੈਸਲੀਨ। ਇਹ ਮੇਰੀ ਡੱਬੀ ਅਲੱਗ ਹੈ। ਸਾਡੀ ਬਹੁਤ ਵੱਡੀ ਡੱਬੀ ਸੀ 1 kg ਦੀ ਵੈਸਲੀਨ ਦੀ, ਤੇ ਅਸੀਂ ਉਹਦੇ ਵਿੱਚ ਛੋਟੀ ਕਰ ਕਰਕੇ ਰੈਗੂਲਰ ਵਰਤਣ ਲਈ ਕੱਢੀ ਹੋਈ ਹੈ। ਇਸ ਕਰਕੇ ਮੈਂ ਇਸ ਓਰੀਫਲੇਮ ਦੀ ਡੱਬੀ ਵਿੱਚ ਕਰ ਰੱਖੀ ਹੈ, ਤੁਸੀਂ ਇਗਨੋਰ ਕਰੋ। ਤੇ ਇਹ ਹੈ ਆਪਣੀ ਵੈਸਲੀਨ, ਇਹ ਓਰੀਜਨਲ ਵੈਸਲੀਨ ਹੈ ਤੇ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਇੰਨੇ ਕੁ ਜ਼ਿਆਦਾ ਫਾਇਦੇ ਨੇ ਕਿ ਇਹ ਸਾਰੀਆਂ ਹੀ ਕਰੀਮਾਂ ਦਾ ਕੰਮ ਕੱਲੀ ਹੀ ਕਰ ਸਕਦੀ ਹੈ, ਅਗਰ ਇਹਨੂੰ ਆਪਾਂ ਤਰੀਕੇ ਨਾਲ ਵਰਤਿਆ ਹੋਵੇ। ਵੈਸੇ ਤਾਂ ਇਹ ਰੁੱਖੀ ਸੁੱਖੀ ਤਵਚਾ ਲਈ ਕੰਮ ਆਉਂਦੀ ਹੈ, ਪਰ ਤੁਸੀਂ ਇਹਦੇ ਤੋਂ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਕੰਮ ਵੀ ਲੈ ਸਕਦੇ ਹੋ। ਜਿਵੇਂ ਕਿ ਇਹ ਹੈ ਆਪਣਾ ਇੱਕ ਨਿੰਬੂ, ਤੇ ਅਗਰ ਤੁਸੀਂ ਵੈਸਲੀਨ ਦੇ ਵਿੱਚ ਨਿੰਬੂ ਦਾ ਥੋੜਾ ਜਿਹਾ ਰਸ ਐਡ ਕਰ ਦਿੰਦੇ ਹੋ ਤੇ ਇਹ ਤੁਹਾਡੀ ਤਵਚਾ ਨੂੰ ਗਲੋ ਦੇਵੇਗੀ, ਜ਼ਬਰਦਸਤ ਗਲੋ ਦੇਵੇਗੀ। ਅਗਰ ਤੁਸੀਂ 2-4 ਬੂੰਦਾਂ ਵੈਸਲੀਨ ਦੀਆਂ ਲੈ ਲਓਗੇ, ਇੰਨੀ ਕੁ, ਯਾਨੀ ਕਿ ਜਿੰਨੀ ਕੁ ਤੁਹਾਡੇ ਫੇਸ ਤੇ ਤੁਹਾਨੂੰ ਜ਼ਰੂਰਤ ਹੈ, ਤੁਸੀਂ ਓਨੀ ਕੁ ਵੈਸਲੀਨ ਲਵੋ ਇੱਕ ਬਰਤਨ ਦੇ ਵਿੱਚ ਤੇ ਉਹਦੇ ਵਿੱਚ ਤੁਸੀਂ ਪਾਓ 2-3 ਬੂੰਦਾਂ ਨਿੰਬੂ ਦਾ ਰਸ ਤੇ ਤੁਸੀਂ ਉਹਦਾ ਪੇਸਟ ਬਣਾ ਕੇ ਰਾਤ ਨੂੰ ਸੌਣ ਲੱਗਿਆਂ ਲਾ ਲਓ ਫੇਸ ਤੇ, ਤੇ ਤੁਹਾਡੇ ਚਿਹਰੇ ਦੇ ਉੱਤੇ ਗਲੋ ਆਉਣਾ ਸ਼ੁਰੂ ਹੋ ਜਾਏਗਾ ਹੌਲੀ ਹੌਲੀ। ਔਰ ਅਗਰ ਤੁਹਾਨੂੰ ਵੈਸਲੀਨ ਬਹੁਤ ਆਇਲੀ ਲੱਗਦੀ ਹੈ, ਮਤਲਬ ਕਿ ਕਿਸੇ ਦਾ ਚਿਹਰਾ ਪਹਿਲਾਂ ਤੋਂ ਹੀ ਆਇਲੀ ਹੁੰਦਾ ਹੈ ਤੇ ਉਹ ਕਹਿੰਦਾ ਹੈ ਕਿ ਮੈਂ ਵੈਸਲੀਨ ਯੂਜ਼ ਕਰਾਂਗਾ, ਬਹੁਤ ਆਇਲੀ ਲੱਗੇਗਾ, ਤਾਂ ਤੁਸੀਂ ਵੈਸਲੀਨ ਦੇ ਵਿੱਚ ਮਿਲਾ ਲੈਣਾ ਹੈ ਥੋੜਾ ਜਿਹਾ ਐਲੋਵੇਰਾ ਜੈਲ। ਜਿੰਨੀ ਕੁ ਵੈਸਲੀਨ ਦੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਉਨੀ ਕੁ ਵੈਸਲੀਨ ਲੈਣੀ ਹੈ, ਉਸ ਤੋਂ ਘੱਟ ਲੈਣਾ ਹੈ ਐਲੋਵੇਰਾ ਜੈਲ। ਇਹਨਾਂ ਦੋਨਾਂ ਨੂੰ ਤੁਸੀਂ ਕਰ ਦੇਣਾ ਹੈ ਮਿਕਸ ਉਸ ਤੋਂ ਬਾਅਦ ਤੁਸੀਂ ਫੇਸ ਤੇ ਲਾਓ। ਅਗਰ ਤੁਹਾਨੂੰ ਕੋਲਡ ਜ਼ਿਆਦਾ ਲੱਗਦਾ ਹੈ ਕਿ ਮਤਲਬ ਕੋਲਡ ਵੈਸਲੀਨ ਲਾਉਣ ਤੋਂ ਬਾਅਦ ਫੇਸ ਬਹੁਤ ਓਇਲੀ ਓਇਲੀ ਲੱਗਦਾ ਹੈ, ਤੁਹਾਨੂੰ ਪਰੇਸ਼ਾਨੀ ਲੱਗਦੀ ਹੈ ਇਸ ਚੀਜ਼ ਨਾਲ, ਤਾਂ ਤੁਸੀਂ ਐਲੋਵੇਰਾ ਜੈਲ ਐਡ ਕਰਕੇ ਵੈਸਲੀਨ ਦਾ ਯੂਜ਼ ਕਰ ਸਕਦੇ ਹੋ। ਚਿਪਚਿਪਾਹਟ ਤੁਹਾਨੂੰ ਬਿਲਕੁਲ ਨਹੀਂ ਲੱਗੇਗੀ ਇਸ ਤਰ੍ਹਾਂ। ਅਗਰ ਤੁਹਾਡਾ ਫੇਸ ਬਹੁਤ ਡਰਾਈ ਹੈ, ਤੁਹਾਨੂੰ ਵੈਸਲੀਨ ਵੀ ਕੋਈ ਕੰਮ ਨਹੀਂ ਕਰਦੀ, ਤੁਹਾਨੂੰ ਐਵੇਂ ਲੱਗਦਾ ਹੈ ਕਿ ਵੈਸਲੀਨ ਵੀ ਮੇਰੇ ਵਾਸਤੇ ਤਾਂ ਇੱਕ ਬੇਕਾਰ ਚੀਜ਼ ਹੀ ਹੈ ਕਿਉਂਕਿ ਉਹ ਤੁਹਾਨੂੰ ਅਸਰ ਹੀ ਨਹੀਂ ਕਰ ਰਹੀ, ਤੁਹਾਡਾ ਫਿਰ ਵੀ ਚਿਹਰਾ, ਹੱਥ, ਪੈਰ ਆਇਲ ਡਰਾਈ ਦੇ ਡਰਾਈ ਹੀ ਨੇ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਇੱਕ ਲੈਣਾ ਹੈ ਵਿਟਾਮਿਨ ਈ ਦਾ ਕੈਪਸੂਲ, ਉਹਦੇ ਵਿੱਚੋਂ 2-3 ਬੂੰਦਾਂ ਤੁਸੀਂ ਲੈਣੀਆਂ ਨੇ ਵਿਟਾਮਿਨ ਈ ਦੀਆਂ, ਥੋੜ੍ਹੀ ਜਿਹੀ ਲੈਣੀ ਹੈ ਵੈਸਲੀਨ, ਜਿੰਨੀ ਕੁ ਰਿਕੁਆਇਰ ਹੋਵੇ ਤੁਹਾਨੂੰ ਹੱਥ ਪੈਰਾਂ ਤੇ ਲਾਉਣ ਲਈ, ਫੇਸ ਤੇ ਲਾਉਣ ਲਈ, ਤੇ ਵਿਟਾਮਿਨ ਈ ਕਰ ਦੇਣਾ ਹੈ ਐਡ, ਤੇ ਫਿਰ ਤੁਸੀਂ ਉਹਨੂੰ ਲਾਣਾ ਹੈ ਆਪਦੇ ਹੱਥ, ਪੈਰ, ਮੂੰਹ, ਜਿੱਥੇ ਵੀ ਲਗਾਉਣਾ ਚਾਹੁੰਦੇ ਹੋ। ਫਟੀਆਂ ਏੜੀਆਂ ਨੇ, ਬਿਲਕੁਲ ਰਫ ਹੋਏ ਨੇ ਤੁਹਾਡੇ ਪੈਰ, ਤਾਂ ਤੁਸੀਂ ਵਿਟਾਮਿਨ ਈ ਐਡ ਕਰਕੇ ਇਹਨੂੰ ਲਾ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਸੀ ਕਿ ਅਸਰ ਨਹੀਂ ਹੋ ਰਿਹਾ, ਤੇ ਫਿਰ ਇਸ ਤਰ੍ਹਾਂ ਕਰਨ ਨਾਲ ਅਸਰ ਬਹੁਤ ਵਧੀਆ ਹੋਵੇਗਾ। ਉਸ ਤੋਂ ਬਾਅਦ ਅਗਰ ਤੁਸੀਂ ਵਿਟਾਮਿਨ ਈ ਨਹੀਂ ਪਾਣਾ ਚਾਹੁੰਦੇ, ਤੁਹਾਨੂੰ ਰਫ ਲੱਗਦਾ ਹੈ ਬਿਲਕੁਲ ਵੈਸਲੀਨ ਨਾਲ ਵੀ ਫੇਸ, ਤੇ ਫਿਰ ਤੁਸੀਂ ਕੀ ਕਰਨਾ ਹੈ? ਫਿਰ ਤੁਸੀਂ ਪਾਣੀ ਹੈ ਗ੍ਰੈਸਲੀਨ। ਥੋੜ੍ਹੀ ਜਿਹੀ ਵੈਸਲੀਨ ਰਿਕੁਆਇਰ ਅਨੁਸਾਰ ਤੁਸੀਂ ਲੈਣੀ ਹੈ ਤੇ ਵਿੱਚ 2 ਬੂੰਦਾਂ ਪਾਣੀ ਹੈ ਗ੍ਰੈਸਲੀਨ, ਤੇ ਤੁਸੀਂ ਇਹਨੂੰ ਯੂਜ਼ ਕਰੋ ਤੇ ਇਹਦਾ ਵੀ ਬਹੁਤ ਵਧੀਆ ਅਸਰ ਹੋਵੇਗਾ। ਫਿਰ ਹੈ ਆਪਣੇ ਕੋਲ ਹਲਦੀ। ਇਹ ਹਲਦੀ ਦੀ ਇੱਕ ਚੁਟਕੀ, ਇਹ ਹਲਦੀ ਆਪਾਂ ਕਿਚਨ ਵਾਲੀ ਹਲਦੀ ਨਹੀਂ ਲੈਣੀ, ਆਪਾਂ ਲਈ ਹੈ ਘਰ ਦੀ ਪਿਸੀ ਹੋਈ ਕਸਤੂਰੀ ਹਲਦੀ। ਤੇ ਤੁਸੀਂ ਹਲਦੀ ਦੀਆਂ 2 ਚੁਟਕੀਆਂ ਉਹਦੇ ਵਿੱਚ ਪਾ ਦੇਣੀਆਂ ਨੇ ਵੈਸਲੀਨ ਦੇ। ਵੈਸਲੀਨ ਦੇ ਵਿੱਚ ਅਗਰ ਹਲਦੀ ਪਾ ਕੇ ਤੁਸੀਂ ਲਗਾਓਗੇ ਤੇ ਤੁਹਾਡੇ ਜੋ ਵੀ ਡਾਰਕ ਸਰਕਲ ਆ ਚੁੱਕੇ ਨੇ ਅੱਖਾਂ ਦੇ ਨੀਚੇ, ਉਹ ਸਾਰੇ ਗਾਇਬ ਹੋ ਜਾਣਗੇ। ਡੇਲੀ ਰਾਤ ਨੂੰ ਤੁਸੀਂ ਓਵਰਨਾਈਟ ਵੈਸਲੀਨ ਦੇ ਵਿੱਚ 2 ਚੁਟਕੀ ਹਲਦੀ ਪਾਊਡਰ ਲੈਣਾ ਹੈ। ਇਹ ਤੁਸੀਂ ਨਾਰਮਲ ਹਲਦੀ ਨਹੀਂ ਲੈਣੀ ਹੈ, ਤੁਸੀਂ ਕਿਚਨ ਵਾਲੀ ਹਲਦੀ ਯੂਜ਼ ਨਹੀਂ ਕਰਨੀ। ਅਗਰ ਕਿਚਨ ਵਾਲੀ ਹਲਦੀ ਯੂਜ਼ ਕਰ ਰਹੇ ਹੋ ਤਾਂ ਫਿਰ ਯਾਦ ਰੱਖੋ, ਹਲਦੀ ਦੀਆਂ ਗੱਠਾਂ ਲੈ ਕੇ ਹਲਦੀ ਘਰੇ ਪੀਸਣੀ ਹੈ, ਤੁਸੀਂ ਬਾਜ਼ਾਰ ਦੀ ਕੈਮੀਕਲ ਵਾਲੀ ਹਲਦੀ ਨਹੀਂ ਲੈਣੀ। ਤੇ ਤੁਸੀਂ ਵੈਸਲੀਨ ਦੇ ਵਿੱਚ ਅਗਰ ਹਲਦੀ ਐਡ ਕਰਕੇ ਫੇਸ ਤੇ ਲਗਾ ਕੇ ਸੋਵੋਗੇ ਤਾਂ ਜਿੰਨੀ ਵੀ ਡਾਰਕ ਸਰਕਲ ਦੀ ਪ੍ਰੋਬਲਮ ਆਈ ਹੋਵੇਗੀ, ਸਾਰੀ ਹੀ ਚਲੀ ਜਾਵੇਗੀ। ਤੇ ਇਸ ਤਰ੍ਹਾਂ ਆਪਣੀ ਇੱਕ ਵੈਸਲੀਨ ਹੈ ਤੇ ਇਹਦੇ ਅਲੱਗ-ਅਲੱਗ ਕਿੰਨੇ ਹੀ ਉਪਯੋਗ ਨੇ। ਅਗਰ ਤੁਸੀਂ ਕੌਫੀ ਪਾ ਕੇ ਲਾਉਂਦੇ ਹੋ ਤਾਂ ਫਿਰ ਵੀ ਤੁਹਾਨੂੰ ਬਹੁਤ ਵਧੀਆ ਅਸਰ ਕਰੇਗੀ, ਤੁਹਾਡਾ ਕਲਰ ਸਾਫ਼ ਕਰੇਗੀ, ਤੁਹਾਡੇ ਫੇਸ ਤੇ ਨਮੀ ਬਣਾਈ ਰੱਖੇਗੀ, ਤੁਹਾਡੇ ਫੇਸ ਨੂੰ ਦਾਗ ਧੱਬਿਆਂ ਤੋਂ ਵੀ ਦੂਰ ਰੱਖੇਗੀ। ਅਗਰ ਤੁਸੀਂ ਵੈਸਲੀਨ ਦੇ ਵਿੱਚ ਥੋੜ੍ਹੀ ਜਿਹੀ ਚੁਟਕੀ ਕੌਫੀ ਦੀ ਪਾ ਕੇ ਫਿਰ ਯੂਜ਼ ਕਰੋਗੇ ਤਾਂ ਤੁਹਾਨੂੰ ਫਿਰ ਵੀ ਬਹੁਤ ਵਧੀਆ ਅਸਰ ਕਰੇਗੀ।
ਤੇ ਇਸ ਤਰ੍ਹਾਂ ਆਪਾਂ ਇੱਕ ਹੀ ਵੈਸਲੀਨ ਦੇ ਨਾਲ ਅਲੱਗ-ਅਲੱਗ ਤਰੀਕੇ ਨਾਲ ਵੈਸਲੀਨ ਨੂੰ ਯੂਜ਼ ਕਰੀਏ ਤੇ ਅਲੱਗ-ਅਲੱਗ ਆਪਾਂ ਨੂੰ ਇੰਨੇ ਕੁ ਰਿਜ਼ਲਟ ਮਿਲਣਗੇ, ਜਿਵੇਂ ਕਿ ਹਲਦੀ ਨਾਲ ਡਾਰਕ ਸਰਕਲ ਚਲੇ ਜਾਣਗੇ ਅਗਰ, ਤਾਂ ਇਸੇ ਤਰ੍ਹਾਂ ਤੁਸੀਂ ਨਿੰਬੂ ਨਾਲ ਵੀ ਤੁਹਾਨੂੰ ਬਹੁਤ ਫਰਕ ਪਵੇਗਾ, ਜਿਵੇਂ ਦਾਗ ਧੱਬੇ ਨੇ ਸਾਰੇ ਚਲੇ ਜਾਣਗੇ। ਤਾਂ ਤੁਸੀਂ ਆਪਦੇ ਫੇਸ ਦੇ ਅਨੁਸਾਰ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੁਹਾਡੇ ਫੇਸ ਦੇ ਅਨੁਸਾਰ, ਅਗਰ ਤੁਸੀਂ ਉਹੀ ਚੀਜ਼ ਐਡ ਕਰਕੇ ਇਸ 20 ਰੁਪਏ ਦੀ ਵੈਸਲੀਨ ਦੇ ਵਿੱਚ ਅਗਰ ਤੁਸੀਂ ਘਰੋਂ ਹੀ ਕੋਈ ਪ੍ਰੋਡਕਟ ਐਡ ਕਰੋਗੇ ਤੇ ਇਹੀ ਵੈਸਲੀਨ ਹਜ਼ਾਰਾਂ ਦੇ ਪ੍ਰੋਡਕਟ ਵਾਲਾ ਕੰਮ ਕਰੇਗੀ। ਚੀਜ਼ ਉਹੀ ਹੁੰਦੀ ਹੈ, ਬਸ ਉਹਦੇ ਖਾਲੀ ਬ੍ਰਾਂਡ ਬਦਲੇ ਜਾਂਦੇ ਨੇ, ਨਾਮ ਬਦਲੇ ਜਾਂਦੇ ਨੇ। ਔਰ ਅਗਰ ਇਹੀ ਚੀਜ਼ਾਂ ਦਾ ਤੁਹਾਨੂੰ ਪਹਿਲਾਂ ਤੋਂ ਪਤਾ ਹੋਵੇ ਤਾਂ ਤੁਸੀਂ ਘਰੇ ਹੀ ਕਰ ਸਕਦੇ ਹੋ। ਬਾਕੀ ਬਚੀ ਗੱਲ, ਇਹ ਸਾਰੇ ਜਿਹੜੇ ਤਰੀਕੇ ਹੁੰਦੇ ਨੇ ਇਹ ਟਾਈਮ ਲੈਂਦੇ ਨੇ। ਇਹ ਕੋਈ ਜਾਦੂ ਦੀ ਛੜੀ ਨਹੀਂ ਹੁੰਦੀ ਕਿ 4 ਦਿਨ ਕਰਕੇ ਆਖੋ ਕਿ ਨਹੀਂ, ਇਹ ਤਾਂ ਚੀਜ਼ ਕੰਮ ਹੀ ਨਹੀਂ ਕਰਦੀ। ਐਦਾਂ ਬਿਲਕੁਲ ਨਹੀਂ ਹੁੰਦਾ। ਆਪਾਂ ਨੂੰ ਸ਼ਾਂਤੀ ਨਾਲ ਇੰਤਜ਼ਾਰ ਕਰਨਾ ਪੈਂਦਾ ਹੈ। ਤਾਂ ਚਲੋ, ਬਹੁਤ ਲੰਬੀ ਵੀਡੀਓ ਨਾ ਕਰਦੇ ਹੋਏ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਖਤਮ ਤੇ ਕਰਦੇ ਹਾਂ ਬਾੜ੍ਹ ਪੀੜਤਾਂ ਵਾਸਤੇ ਇੱਕ ਅਰਦਾਸ। ਜੋ ਵੀ ਤਕਲੀਫਾਂ ਪਹੁੰਚੀਆਂ ਨੇ, ਰੱਬ ਉਹਨਾਂ ਨੂੰ ਦੂਰ ਕਰੇ ਤੇ ਸੁੱਖ ਦੇਵੇ ਸਾਰਿਆਂ ਨੂੰ। ਆਓ ਆਪਾਂ ਰਲ ਮਿਲ ਕੇ ਸਾਰਿਆਂ ਦੇ ਵਾਸਤੇ ਅਰਦਾਸ ਕਰੀਏ ਤੇ ਫਿਰ ਮਿਲਦੇ ਹਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਬਾਏ, ਰੱਬ ਰਾਖਾ।